ਇਜ਼ਰਾਇਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੀ ਸਰਕਾਰ ਹੁਣ ਘੱਟ ਗਿਣਤੀ ਵਿੱਚ ਆ ਚੁੱਕੀ ਹੈ। ਅਲਟਰਾ ਆਰਥੋਡਾਕਸ ਸ਼ਾਮ ਪਾਰਟੀ ਨੇ ਬੁੱਧਵਾਰ ਨੂੰ ਸਰਕਾਰ ਤੋਂ ਸਮਰਥਨ ਵਾਪਸ ਲੈਣ ਦਾ ਐਲਾਨ ਕੀਤਾ। ਇਸ ਤੋਂ ਇੱਕ ਦਿਨ ਪਹਿਲਾਂ ਯੂਟੀਜੇ ਪਾਰਟੀ ਵੀ ਇਸ ਸਰਕਾਰ ਤੋਂ ਵੱਖ ਹੋ ਗਈ ਸੀ। ਇਜ਼ਰਾਇਲ ਦੀ ਇੱਕ ਸੌ ਵੀਹ ਸੀਟਾਂ ਵਾਲੀ ਅਸੈਂਬਲੀ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਇਕਾਹਠ ਸੀਟਾਂ ਦੀ ਲੋੜ ਹੁੰਦੀ ਹੈ। ਇਹਨਾਂ ਦੋਵਾਂ ਪਾਰਟੀਆਂ ਦੇ ਵੱਖ ਹੋਣ ਦੇ ਨਾਲ ਰੂਲਿੰਗ ਗੱਠਜੋੜ ਕੋਲ ਸਿਰਫ ਪੰਜਾਹ ਸੀਟਾਂ ਬਚੀਆਂ ਨੇ। ਗੱਠਜੋੜ ਛੱਡਣ ਦੇ ਮੁੱਦੇ ਉੱਤੇ ਸ਼ਾਸ ਪਾਰਟੀ ਨੇ ਕਿਹਾ ਹੈ ਕਿ ਭਾਰੀ ਮਨ ਦੇ ਨਾਲ ਸਾਨੂੰ ਇਹ ਸਵੀਕਾਰ ਕਰਨਾ ਪਵੇਗਾ ਕਿ ਅਸੀਂ ਸਰਕਾਰ ਦਾ ਹਿੱਸਾ ਨਹੀਂ ਹੋ ਸਕਦੇ। ਹਾਲਾਂਕਿ ਅਸੀਂ ਇਸ ਸਰਕਾਰ ਨੂੰ ਅਸਥਿਰ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ ਅਤੇ ਕੁਝ ਕਾਨੂੰਨਾਂ ਉੱਤੇ ਗੱਠਜੋੜ ਦਾ ਸਮਰਥਨ ਕਰ ਸਕਦੇ ਹਾਂ। ਵਿਵਾਦ ਦਾ ਮੁੱਖ ਕਾਰਨ ਆਰਥੋਡਾਕਸ ਧਾਰਮਿਕ ਵਿਦਿਆਰਥੀਆਂ ਨੂੰ ਫੌਜੀ ਸੇਵਾ ਤੋਂ ਦਿੱਤੀ ਗਈ ਛੋਟ ਹੈ। ਇਹਨਾਂ ਵਿਦਿਆਰਥੀਆਂ ਨੂੰ ਲੰਮੇ ਸਮੇਂ ਤੋਂ ਲਾਜ਼ਮੀ ਫੌਜੀ ਸੇਵਾ ਤੋਂ ਛੋਟ ਮਿਲ ਰਹੀ ਹੈ। ਨੇਤਨਯਾਹੂ ਸਰਕਾਰ ਨੇ ਹਾਲ ਹੀ ਦੇ ਵਿੱਚ ਇਸ ਛੋਟ ਨੂੰ ਘੱਟ ਕਰਨ ਦੇ ਲਈ ਇੱਕ ਬਿੱਲ ਲਿਆਂਦਾ ਹੈ, ਜਿਸ ਕਾਰਨ ਸ਼ਾਸ ਪਾਰਟੀ ਅਤੇ ਯੂਟੀਜੇ ਨੇ ਸਰਕਾਰ ਤੋਂ ਵੱਖ ਹੋਣ ਦਾ ਫੈਸਲਾ ਕੀਤਾ ਹੈ। ਦੋਵੇਂ ਧਿਰਾਂ ਦਾ ਕਹਿਣਾ ਹੈ ਕਿ ਧਾਰਮਿਕ ਵਿਦਿਆਰਥੀਆਂ ਨੂੰ ਫੌਜ ਵਿੱਚ ਭਰਤੀ ਕਰਨ ਲਈ ਉਹਨਾਂ ਦੀ ਧਾਰਮਿਕ ਆਜ਼ਾਦੀ ਨੂੰ ਖਤਰਾ ਹੋਵੇਗਾ।